ਕਹਿੰਦੇ ਕੋਈ ਜਿਹੜਾ ਬੰਦਾ ਦਿਲੋਂ ਜੁੜਦਾ ਤਾਂ ਉਹ ਦਿਲੋਂ ਹੀ ਜੁੜਦਾ ਤੇ ਕਈ ਬੰਦੇ ਮਤਲਬ ਲਈ ਜੁੜਦੇ ਨੇ। ਬਿੱਲਾ ਸਿੱਧੂ ਨੂੰ ਸਾਰੇ ਜਾਣਦੇ ਨੇ, ਜੋ ਹਮੇਸ਼ਾ ਸਿੱਧੂ ਮੂਸੇਵਾਲੇ ਦੇ ਨਾਲ ਵੀਡੀਓ ਦੇ ਵਿੱਚ, ਫੋਟੋਆਂ ਦੇ ਵਿੱਚ ਦਿਖਾਈ ਦਿੰਦਾ ਸੀ ਤੇ ਹਰ ਇੱਕ ਮੁੱਦੇ ਤੇ ਉਹ ਬੋਲਦਾ ਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਲਈ ਸੋਸ਼ਲ ਮੀਡੀਆ ਤੇ ਹੁਣ ਕੁਝ ਦਿਨ ਪਹਿਲਾਂ ਅਫਵਾਹਾਂ ਉੱਡੀਆਂ ਸਨ, ਉਸ ਵੇਲੇ ਵੀ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਹੋ ਕੇ ਬੋਲਿਆ ਸੀ ਬਿੱਲਾ ਸਿੱਧੂ, ਪਰ ਉਹ ਬੰਦਾ ਦਿਲੋਂ ਜੁੜਿਆ, ਕਿਉਂਕਿ ਅੱਜ ਪਤਾ ਲੱਗ ਰਿਹਾ, ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਫੋਟੋਆਂ ਦੇਖ ਰਹੇ ਹੋ ਕਿਸ ਤਰ੍ਹਾਂ ਬਿੱਲਾ ਸਿੱਧੂ ਯਾਦਗਾਰ ਤੇ ਪਹੁੰਚਿਆ ਸਿੱਧੂ ਮੂਸੇਵਾਲੇ ਦੀ। ਉੱਥੇ ਪਹੁੰਚ ਕੇ ਪਹਿਲਾਂ ਸਿੱਧੂ ਮੂਸੇਵਾਲੇ ਦਾ ਮੂੰਹ ਮਿੱਠਾ ਕਰਵਾਇਆ, ਜਦੋਂ ਉਸ ਨੂੰ ਖਬਰ ਦਾ ਪਤਾ ਲੱਗਿਆ ਕਿ ਛੋਟਾ ਜਿਹਾ ਬੱਚਾ ਜਨਮ ਲੈ ਚੁੱਕਿਆ, ਸਿੱਧੂ ਮੂਸੇਵਾਲਾ ਦੁਬਾਰਾ ਆ ਚੁੱਕਿਆ। ਤੇ ਉਸ ਤੋਂ ਬਾਅਦ ਸੜਕ ਤੇ, ਰਸਤੇ 'ਚ, ਹਵੇਲੀ 'ਚ, ਜਿੱਥੇ ਕਿਤੇ ਵੀ ਉਸਨੂੰ ਕੋਈ ਵੀ ਮਿਲਿਆ, ਹਰ ਇੱਕ ਨੂੰ ਲੱਡੂ ਦਿੱਤਾ, ਮੂੰਹ ਮਿੱਠਾ ਕਰਵਾਇਆ। ਇੰਨੀ ਜ਼ਿਆਦਾ ਖੁਸ਼ੀ ਉਸ ਤੋਂ ਸਾਂਭੀ ਨਹੀਂ ਗਈ। ਬੰਦਾ ਯਾਰ ਦਿਲ ਦੇ ਨਾਲ ਜੁੜਿਆ ਹੋਇਆ ਸੀ ਸਿੱਧੂ ਮੂਸੇਵਾਲੇ ਦੇ ਨਾਲ। ਤੇ ਬਹੁਤ ਸਾਰੇ ਲੋਕ ਤੁਹਾਨੂੰ ਪਤਾ ਹੀ ਆ ਮਤਲਬ ਵਾਸਤੇ ਜੁੜਦੇ ਨੇ, ਪਰ ਦਿਖ ਜਾਂਦਾ ਇੱਕ ਕਿ ਹਾਂ ਬੰਦਾ ਕਿਹੜਾ ਦਿਲ ਨਾਲ ਜੁੜਿਆ ਵਾ ਤੇ ਕਿਹੜਾ ਮਤਲਬ ਲਈ ਜੁੜਿਆ ਹੋਇਆ। ਤੇ ਅੱਜ ਬਿੱਲੇ ਸਿੱਧੂ ਦੀਆਂ ਵੀਡੀਓ ਦੇਖ ਕੇ ਇਹੀ ਪਤਾ ਲੱਗ ਰਿਹਾ ਕਿ ਬਾਈ ਯਾਰ ਦਿਲੋਂ ਜੁੜਿਆ ਸੀ, ਕਿਉਂਕਿ ਅੱਜ ਬੰਦਾ ਹਰ ਕਿਸੇ ਨੂੰ ਮਿੱਠਾ ਮੂੰਹ ਕਰਵਾ ਰਿਹਾ ਦਿਲੋਂ। ਫੇਸ ਦੇਖ ਕੇ ਪਤਾ ਲੱਗ ਜਾਂਦਾ ਯਾਰ ਬੰਦੇ ਦਾ, ਹਨਾ। ਤੇ ਬੰਦਾ ਯਾਰ ਘੈਂਟ ਆ ਇਹ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਨੂੰ ਪਤਾ ਲੱਗ ਜਾਏ ਕਿ ਬਿੱਲੇ ਸਿੱਧੂ ਨੇ ਦੇਖੋ ਕਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੇ ਦੁਬਾਰਾ ਆਉਣ ਤੇ ਕਿਸ ਤਰ੍ਹਾਂ ਮਨਾਈ ਖੁਸ਼ੀ। ਸਤਿ ਸ਼੍ਰੀ ਅਕਾਲ ਜੀ।